ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ ਲਗਾਤਾਰ, ਸਾਡੇ ਪੰਜਾਬ ਦੇ ਹਾਲਾਤ ਦੱਸਦੇ ਆਉਂਦੇ ਹਾਂ ਵੀ ਸਾਡੇ ਨੇਟਿਵ ਰੁੱਖਾਂ ਨੂੰ ਲੈ ਕੇ ਕੀ ਹਾਲਾਤ ਪੰਜਾਬ ਦੇ ਹੈਗੇ ਆ। ਲਗਾਤਾਰ ਚਰਚਾ ਚੱਲਦੀ ਆਉਂਦੀ ਆ ਤੇ ਲੋਕ ਲਗਾਤਾਰ ਮੋਟੀਵੇਸ਼ਨ ਦਿੰਦੇ ਆਉਂਦੇ ਆ, ਹੋਕਾ ਦਿੰਦੇ ਫਿਰਦੇ ਆ। ਭਰਾਵੋ, ਹਾਲਾਤ ਇਹ ਹੈਗੇ ਆ ਵੀ ਥੱਲੇ ਮਤਲਬ ਕਹਿਣ ਦਾ ਪਿੰਡਾਂ ਦੇ ਨਾਮ ਰੁੱਖਾਂ ਪਿੱਛੇ ਆ, ਮਤਲਬ ਰੁੱਖ ਹੈ ਨਹੀਂ ਗੇ। ਗੁਰੂ ਘਰ ਸਾਨੂੰ ਇੰਡੀਕੇਟ ਕਰਦੇ ਸਾਡੇ ਕਿਹੜੇ ਰੁੱਖ ਸਾਡੇ ਪੰਜਾਬ ਦੇ ਮਤਲਬ ਹੈਗੇ ਆ, ਪੁਰਾਤਨ ਰੁੱਖ ਆ, ਉਹਨਾਂ ਦੇ ਨਾਂ ਪਿੱਛੇ ਗੁਰੂ ਘਰ ਬਣੇ ਹੋਏ ਆ। ਇਹ ਵੀ ਸਾਡਾ ਇੱਕ ਸਾਡੇ ਦੇਖਿਆ ਯਾਤਰਾਵਾਂ ਰਾਹੀਂ। ਤੇ ਅੱਜ ਜਿਹੜੀ ਅਸੀਂ ਗੱਲ ਕਰਾਂਗੇ, ਦੋ ਰੁੱਖਾਂ ਬਾਰੇ ਅਸੀਂ ਪੈਰਲਲ ਗੱਲ ਕਰਾਂਗੇ, ਕਿਉਂਕਿ ਕਈ ਵਾਰ ਕਨਫਿਊਜ਼ਨ ਹੁੰਦੀ ਆ, ਇਹਨੂੰ ਮਤਲਬ ਪ੍ਰੋਨਾਊਂਸੀਏਸ਼ਨ 'ਚ ਬੜੀ ਦਿੱਕਤ ਆਉਂਦੀ ਆ। ਤੇ ਇੱਕ ਰੁੱਖ ਹੈਗਾ ਸਾਡਾ ਫਲਾਹੀ ਦਾ, ਇੱਕ ਢੱਕ ਦਾ। ਇਹਨੂੰ ਕੀ ਕੀ ਸ਼ਬਦ ਬੋਲਦੇ ਪਹਿਲਾਂ ਇਹ ਸਮਝਾਂਗੇ। ਜਿਹੜੀ ਫਲਾਹੀ ਹੈਗੀ ਆ, ਉਹਨੂੰ ਫਲਾਹ ਵੀ ਬੋਲ ਦਿੰਦੇ ਆ ਤੇ ਫਲਾਹੀ ਵੀ ਬੋਲ ਦਿੰਦੇ ਆ। ਤਾਂ ਇੱਕ ਇਹ ਹੋ ਗਿਆ ਰੁੱਖ ਆ ਫਲਾਹੀ ਦਾ ਤੇ ਫਲਾਹ ਬੋਲਦੇ ਆ। ਤੇ ਦੂਜਾ ਰੁੱਖ ਢੱਕ ਦਾ, ਉਹਨੂੰ ਪਲਾਹੀ ਬੋਲਦੇ ਤੇ ਪਲਾਹ ਬੋਲਦੇ ਆ। ਤਾਂ ਇਹ ਸਮਝਣਾ ਪੈਣਾ, ਫਲਾਹ ਫਲਾਹੀ ਨੂੰ ਬੋਲਦੇ ਆ ਤੇ ਪਲਾਹ ਢੱਕ ਨੂੰ ਬੋਲਦੇ ਆ। ਇੱਕ ਤਾਂ ਇਹ ਸਮਝਣਾ ਪੈਣਾ ਸਾਨੂੰ। ਉਸ ਤੋਂ ਢੱਕ ਦੇ ਹੋਰ ਵੀ ਕਈ ਨਾਮ ਆ ਮਤਲਬ, ਤੇ ਉਹਨੂੰ ਪਲਾਸ਼ ਬੋਲ ਦਿੰਦਾ, ਕੇਸੂ ਬੋਲ ਦਿੰਦਾ, ਛਿਛਰਾ ਬੋਲ ਦਿੰਦਾ। ਹੁਣ ਅਸੀਂ ਜੇ ਪਿੱਛੇ ਜਿਹੇ ਇੱਕ ਅਸੀਂ ਕਵਰ ਕੀਤਾ ਪਿੰਡ ਪਲਾਹੀ ਪਿੰਡ ਹੈਗਾ ਸਾਡੇ ਫਗਵਾੜੇ ਦੇ ਕੋਲੇ, ਉੱਥੇ ਅਸੀਂ ਜੋ ਜ਼ਿਕਰ ਕੀਤਾ, ਸਾਡੇ ਬਜ਼ੁਰਗਾਂ ਨਾਲ ਗੱਲ ਕੀਤੀ, ਛਿਛਰਾ ਬੋਲਦੇ ਉੱਥੇ। ਕਈ ਇਲਾਕਿਆਂ 'ਚ ਮੱਧ ਪ੍ਰਦੇਸ਼ ਇਹ ਇਲਾਕੇ 'ਚ ਛਿਛਰਾ ਬੋਲ ਦਿੰਦੇ ਆ, ਮਤਲਬ ਸਾਡੇ ਪੰਜਾਬ 'ਚ ਛਿਛਰਾ ਘੱਟ ਕਹਿੰਦੇ ਆ। ਸਾਨੂੰ ਪਤਾ ਲੱਗਿਆ ਉੱਥੇ ਕਈ ਇਲਾਕਿਆਂ 'ਚ ਛਿਛਰਾ ਬੋਲਦੇ ਆ ਸਾਡੇ ਪੰਜਾਬ 'ਚ ਵੀ। ਤਾਂ ਇੱਕ ਇਹਦਾ Scientific Name ਹੈਗਾ Butea momosperma। ਪਹਿਲਾਂ ਢੱਕ ਦਾ ਜ਼ਿਕਰ ਕਰਾਂਗੇ, ਢੱਕ ਬਾਰੇ ਆਪਾਂ ਚਰਚਾ ਕਰਾਂਗੇ। ਜਿਵੇਂ ਆਪਾਂ ਢੱਕ ਬਾਰੇ ਗੱਲ ਕਰ ਰਹੇ ਹਾਂ, ਢੱਕ ਦਾ ਸਭ ਤੋਂ ਪਹਿਲਾਂ ਜਿਹੜੇ ਫੁੱਲ ਆ, ਬਹੁਤ ਹੀ ਸੋਹਣੇ ਫੁੱਲ ਲੱਗਦੇ ਆ। ਫੁੱਲ ਸੰਤਰੀ ਲਾਲ ਫੁੱਲ ਲੱਗਦੇ ਆ ਬਹੁਤ ਹੀ। ਜਦੋਂ ਵੱਡੇ ਲੈਵਲ ਦਾ ਜਦੋਂ ਜੰਗਲ ਹੁੰਦੇ ਆ, ਜਦੋਂ ਢੱਕੀ ਸਾਹਿਬ ਗੁਰਦੁਆਰਾ ਸਾਡੇ ਮਕਸੂਦੜਿਆ ਪਿੰਡ, ਜਦੋਂ ਉਹਨੂੰ ਫੁੱਲ ਆਉਂਦੇ ਆ ਤਾਂ ਵੱਡੇ ਲੈਵਲ ਦਾ, ਤਾਂ ਐਂ ਲੱਗਦਾ ਜੰਗਲ ਨੂੰ ਜਿਵੇਂ ਅੱਗ ਲੱਗੇ, ਇਸ ਲਈ ਇਹਨੂੰ ਵਨ ਜਵਾਲਾ ਵੀ ਬੋਲ ਦਿੰਦੇ ਆ, ਜੰਗਲ ਦੀ ਅੱਗ ਵੀ ਬੋਲ ਦਿੰਦੇ ਆ ਇਸ ਰੁੱਖ ਨੂੰ। ਤਾਂ ਇਹ ਰੁੱਖ ਦੀ ਹੋਰ ਖਾਸੀਅਤ ਹੈਗੀ, ਇਹ ਸੋਕੇ ਨੂੰ ਸਹਾਰ ਜਾਂਦਾ, ਹੀਟ ਨੂੰ ਸਹਾਰ ਜਾਂਦਾ। ਜੇ ਫਰੋਸਟ ਕਹਿੰਦੇ ਆ, ਫਰੋਸਟ ਅੰਗਰੇਜ਼ੀ ਭਾਸ਼ਾ ਮਤਲਬ ਬਹੁਤ ਸਾਰੀ ਜਿਵੇਂ ਕੋਰਾ ਪੈ ਜਾਏ, ਉਹਨੂੰ ਕੋਰੇ ਨੂੰ ਵੀ ਸਹਾਰ ਜਾਂਦਾ, ਵਾਟਰ ਲੌਗਿੰਗ ਨੂੰ ਵੀ ਸਹਾਰ ਜਾਂਦਾ ਹੈਗਾ ਰੁੱਖ। ਉਹ ਬਿਲਕੁਲ ਹੀ ਜਿਹੜੀਆਂ ਜ਼ਮੀਨਾਂ ਬਿਲਕੁਲ ਪੂਅਰ ਸੋਇਲ ਆ, ਬਹੁਤ ਹੀ ਬਹੁਤ ਹੀ ਮਤਲਬ ਜਿਹਦੀ ਮਾੜੀ ਹਾਲਤ ਆ ਸੋਇਲ ਦੀ, ਉਹਦੇ ਵਿੱਚ ਵੀ ਇਹ ਉਹਨੂੰ ਵੀ ਸਹਿਣ ਕਰਨ ਜੋਗਾ ਰੁੱਖ ਆ। ਤੇ ਜਿੱਥੇ ਵੀ ਕਿਤੇ ਮਤਲਬ ਕਹਿਣ ਦਾ ਆਪਾਂ ਬਿਲਕੁਲ ਹੀ ਕੋਈ ਬੇਆਬਾਦ ਜਗ੍ਹਾ ਪਈ ਹੋਵੇ, ਉੱਥੇ ਜੇ ਆਪਾਂ ਉਹਨੂੰ ਰਿਵਾਈਵ ਕਰਨਾ, ਉਹਨੂੰ ਆਬਾਦ ਕਰਨਾ, ਤਾਂ ਪਹਿਲਾ ਰੁੱਖ ਇਹ ਢੱਕ ਲਾ ਸਕਦੇ ਹਾਂ। ਇਹ ਸਮਝਣਾ ਪੈਣਾ, ਬਹੁਤ ਹੀ ਜ਼ਬਰਦਸਤ ਰੁੱਖ ਹੈਗਾ ਢੱਕ। ਤੇ ਸਾਡੇ ਪੰਜਾਬ ਕੋਲੇ ਬਹੁਤ ਹੀ ਜ਼ਿਆਦਾ ਢੱਕ ਸੀਗੇ। ਸਾਡੇ ਇੱਥੋਂ ਜੇ ਸ਼ੁਰੂ ਕਰੀਏ ਪਟਿਆਲੇ ਤੋਂ ਲੈ ਕੇ, ਜੇ ਕੰਡੀ ਬੇੜ ਤੋਂ ਲੈ ਕੇ, ਬਹੁਤ ਵੱਡੇ ਲੈਵਲ ਦੇ ਢੱਕ ਸਾਡੇ ਇਲਾਕੇ 'ਚ ਸੀਗੇ। ਤਾਂ ਇਹਦੇ ਜਿਹੜੇ ਫੁੱਲ ਸੀਗੇ, ਫੁੱਲਾਂ 'ਚੋਂ ਔਰੇਂਜ ਜਿਹੜੀ ਕਲਰ ਦੀ ਡਾਈ ਬਣਦੀ ਸੀ। ਤਾਂ ਉਹਨੂੰ ਜਿਹੜੇ ਸਾਡੇ ਪੁਰਾਣੇ ਜਿਹੜੇ ਸਾਡੇ ਖੇਸ ਬੁਣਦੀਆਂ ਸੀ ਜਿਹੜੀਆਂ ਲੇਡੀਜ਼, ਦਰੀਆਂ ਬੁਣਦੇ ਸੀ, ਖੇਸ ਹੁੰਦੇ ਸਾਡੇ ਹੁੰਦੇ ਸੀ, ਇਹ ਜਿਹੜੇ ਕੱਚੇ ਰੰਗ ਵਰਤੇ ਜਾਂਦੇ ਉਸ ਸਮੇਂ ਢੱਕ ਦਾ ਰੰਗ ਫੁੱਲਾਂ ਤੋਂ ਕੱਢ ਕੇ ਵਰਤੇ ਜਾਂਦੇ, ਔਰੇਂਜ ਜਿਹੜਾ ਕਲਰ ਹੈਗਾ। ਉਸ ਤੋਂ ਬਾਅਦ ਹੋਲੀ ਦੇ ਜਿਹੜੇ ਕੱਚੇ ਰੰਗ ਹੁੰਦੇ ਸੀ, ਹੋਲੀ ਦੇ ਜਿਹੜੇ ਸਾਡੇ ਨੈਚੁਰਲ ਰੰਗ ਹੁੰਦੇ ਸੀ, ਇਹਨੂੰ ਔਰੰਜ ਜਿਹੜਾ ਕਲਰ ਹੈਗਾ ਜਾਂ ਔਰੰਜ ਰੈੱਡ ਕਲਰ ਹੈਗਾ, ਇਹਨੂੰ ਆਪਾਂ ਇਹ ਹੋਲੀ ਦੇ ਇਹਨੂੰ ਸੁਕਾ ਕੇ ਇਹਨੂੰ ਕਰ ਲੈਂਦੇ ਸੀਗੇ। ਉਸ ਤੋਂ ਬਾਅਦ ਜਿਹੜਾ ਆਦੀਵਾਸੀ ਕਮਿਊਨਿਟੀ ਹੈਗੀ ਆ ਢੱਕ ਦੀ, ਮਤਲਬ ਚਾਹ ਵੀ ਪੀਂਦੇ ਆ, ਸ਼ਰਬਤ ਵੀ ਪੀਂਦੇ ਆ। ਤਾਂ ਉਸ ਤੋਂ ਬਾਅਦ ਡੂਨੇ ਪੱਤਲ ਜਿਹੜੇ ਹੈਗੇ ਆ ਢੱਕ ਦੇ ਬਹੁਤ ਮਸ਼ਹੂਰ ਆ। ਬਹੁਤ ਸਾਰੀਆਂ ਜਿਹੜੀ ਆਦੀਵਾਸੀ ਕਮਿਊਨਿਟੀ ਇਹਨੂੰ ਬਣਾਉਂਦੇ ਆ ਅਤੇ ਬਹੁਤ ਵੱਡੀ ਇੱਕ ਜਿਹੜੀ ਇਕਨੋਮੀ ਜੁੜੀ ਹੋਈ ਹੈ ਇਸ ਡੂਨੇ ਜਦੋਂ ਪੱਤਲ ਬਣਦੇ। ਹੁਣ ਸਾਡੇ ਪੰਜਾਬ ਦਾ ਵਰਤਾਰਾ ਹੈ, ਸਾਨੂੰ ਪਲਾਸਟਿਕ ਦਾ ਅਸੀਂ ਕਾਫੀ ਵਰਤਣ ਲੱਗ ਗਏ। ਸਾਡੇ ਪਹਿਲਾਂ ਗੁਰੂ ਘਰਾਂ 'ਚ ਸਾਡੀਆਂ ਜਿਹੜੀਆਂ ਪੁਰਾਣੀਆਂ ਦੁਕਾਨਾਂ, ਸਮੋਸੇ ਵਾਲੀਆਂ, ਮਿਠਾਈਆਂ ਵਾਲੀਆਂ ਦੁਕਾਨਾਂ, ਉੱਥੇ ਵਰਤਿਆ ਜਾਂਦਾ ਸੀ ਡੂਨੇ, ਹੁਣ ਅਸੀਂ ਉਹ ਖਤਮ ਹੋ ਚੁੱਕਿਆ। ਜਿਵੇਂ ਸਾਧੂ ਰਾਮ ਦਾ ਇੱਕ ਸਾਡੀ ਪੰਜਾਬ ਦੇ ਵਿੱਚ ਪਟਿਆਲਾ ਸ਼ਹਿਰ, ਉਹਦੇ ਬਹੁਤ ਮਸ਼ਹੂਰ ਦੁਕਾਨ ਆ, ਬਹੁਤ ਹੀ ਪੁਰਾਤਨ ਸਮੇਂ 'ਚ ਕਚੋਰੀਆਂ ਵਗੈਰਾ ਉੱਥੇ ਮਤਲਬ ਮਿਲਦੀਆਂ ਸੀ। ਜਦੋਂ ਛੋਟੇ ਹੁੰਦੇ ਸੀਗੇ ਉਸ ਸਮੇਂ ਸਾਨੂੰ ਪੱਤਲਾਂ ਦੇ ਵਿੱਚ ਜਿਹੜੀ ਸੀਗੀ ਉਹ ਸਬਜ਼ੀ ਦਿੰਦੇ ਸੀਗੇ। ਤਾਂ ਹੁਣ ਅਸੀਂ ਜੇ ਅੱਜ ਜੇ ਅਸੀਂ ਸਾਧੂ ਰਾਮ ਦੀ ਕਚੋਰੀਆਂ ਖਾਣ ਜਾਈਏ ਤਾਂ ਸਾਨੂੰ ਉਹ ਪਲਾਸਟਿਕ ਦੀ ਮਤਲਬ ਪਲੇਟ ਮਿਲਦੀ ਹੈਗੀ। ਇਹ ਸਾਨੂੰ ਵਰਤਾਰਾ ਸਾਡਾ ਇਹ ਮਤਲਬ ਪੰਜਾਬ ਦਾ ਦੇਖਿਆ ਸੀ ਮਤਲਬ। ਉਸ ਤੋਂ ਬਾਅਦ ਲੱਕੜ ਜਿਹੜੀ ਹੈਗੀ ਹਵਨ ਦੇ ਵਿੱਚ ਵਰਤੀ ਜਾਂਦੀ ਇਹਦੀ, ਅਤੇ ਗੂੰਦ ਨੂੰ ਬੰਗਾਲ ਕਿੰਨੂ ਬੋਲਦੇ ਆ, ਉਹਦੀ ਬਹੁਤ ਸਾਰੀ ਮੈਡੀਸਨ ਗੁਣ ਹੈਗੇ, ਢਿੱਡ ਦੀਆਂ ਬਿਮਾਰੀਆਂ ਨੂੰ ਠੀਕ ਕਰਦੀ ਹੈਗੀ ਆ। ਅਤੇ ਮਤਲਬ ਕਹਿੰਦਾ ਉਹ ਬਹੁਤ ਹੀ ਪੰਜੀਰੀ ਵਿੱਚ ਪਾਈ ਜਾਂਦੀ ਆ ਅਤੇ ਉਹਨੂੰ ਕਈ ਜਗ੍ਹਾ 'ਤੇ ਕਮਰ ਕਸ ਬੋਲ ਦਿੰਦੇ, ਤਾਂ ਕਰਕੇ ਉਹ ਹੈਲਥ ਲਈ ਬਹੁਤ ਚੰਗੀ ਹੈਗੀ ਆ। ਤਾਂ ਲੱਕੜ ਪਾਣੀ ਵਿੱਚ ਗਲਦੀ ਨਹੀਂ ਸੀਗੀ, ਇਸੇ ਕਰਕੇ ਜਿਹੜੇ ਖੂਹਾਂ ਦੇ ਚੱਕ ਸੀਗੇ ਢੱਕ ਦੇ ਰੁੱਖ ਬਣਦੇ ਸੀ। ਇਹ ਢੱਕ ਦੀਆਂ ਕੁਛ ਵਿਸ਼ੇਸ਼ਤਾਵਾਂ ਹੈਗੀਆਂ। ਉਸ ਤੋਂ ਹੁਣ ਆਵਾਂਗੀ ਗੱਲ ਸਾਡੇ ਪੰਜਾਬ ਦੇ ਕਿਹੜੇ ਗੁਰੂ ਘਰ ਹੈਗੇ ਜਿਹੜੇ ਜਿੱਥੇ ਢੱਕ ਦਾ ਜ਼ਿਕਰ ਆਉਂਦਾ। ਇੱਕ ਤਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਾਰਗ ਸਾਡਾ ਜਦੋਂ ਅਸੀਂ ਕਵਰ ਕੀਤਾ, ਉਸ ਸਮੇਂ ਇੱਕ ਮਤਲਬ ਰਾਜੋਆਣਾ ਪਿੰਡ ਆ ਸੰਗਰੂਰ ਜ਼ਿਲ੍ਹੇ ਦਾ, ਉੱਥੇ ਢੱਕ ਦਾ ਬਹੁਤ ਹੀ ਬਜ਼ੁਰਗ ਰੁੱਖ ਮੌਜੂਦ ਆ। ਮਤਲਬ ਇੱਕ ਚੀਜ਼ ਸਮਝਣੀ ਪੈਣੀ, ਜਦੋਂ ਮਤਲਬ ਕਹਿੰਦਾ ਗੁਰੂ ਪਾਤਸ਼ਾਹ ਨੇ ਕਿਸੇ ਰੁੱਖ ਥੱਲੇ ਮਤਲਬ ਆਰਾਮ ਕੀਤਾ ਜਾਂ ਘੋੜਾ ਬੰਨ੍ਹਿਆ, ਉਹਨੂੰ ਸਤਿਕਾਰ ਵਿੱਚ ਸਾਹਿਬ ਨਾਲ ਜੋੜਦੇ ਆ। ਇਹ ਸਮਝਣਾ ਪੈਣਾ ਸ਼ਬਦ ਨੂੰ ਵੀ ਢੱਕ ਸਾਹਿਬ ਕਿਉਂ ਕਹਿੰਦੇ ਜਾਂ ਜੰਡ ਸਾਹਿਬ ਕਿਉਂ ਕਹਿੰਦੇ, ਸਾਹਿਬ ਨਾਲ ਤਾਂ ਜੁੜਿਆ ਵੀ ਗੁਰੂ ਪਾਤਸ਼ਾਹ ਨਾਲ ਜੁੜਿਆ ਹੋਇਆ ਸਿਸਟਮ ਹੈਗਾ। ਇਸ ਲਈ ਜਿਹੜਾ ਉਹ ਰਾਜੋਆਣੇ ਪਿੰਡ ਹੈਗਾ, ਉੱਥੇ ਬਹੁਤ ਹੀ ਬਜ਼ੁਰਗ ਰੁੱਖ ਆ, ਉਸ ਨੂੰ ਢੱਕ ਸਾਹਿਬ ਬੋਲਦੇ ਆ ਬਹੁਤ ਸਤਿਕਾਰ ਨਾਲ। ਇਸ ਤਰ੍ਹਾਂ ਇੱਕ ਸਾਡਾ ਪਿੰਡ ਪਲਾਹੀ ਆ, ਜਿਹੜਾ ਕਿ ਸਾਡਾ ਫਗਵਾੜੇ ਕੋਲ ਪਿੰਡ, ਅਸੀਂ ਹੁਣੀ ਵਿਜ਼ਿਟ ਕੀਤਾ, ਤਾਂ ਉੱਥੇ ਜ਼ਿਕਰ ਆਉਂਦਾ ਹੈਗਾ ਜਿਹੜਾ ਪਲਾਹ ਨਾਮ ਪਿੰਡ ਦਾ ਹੈਗਾ ਜਾਂ ਪਲਾਹੀ ਬੋਲ ਦਿੰਦੇ ਆ, ਉਹ ਛੇਵੇਂ ਪਾਤਸ਼ਾਹ ਨੇ ਕਿਸੇ ਸਮੇਂ 'ਚ ਇਸ ਪਿੰਡ ਦਾ ਨਾਮ ਰੱਖਿਆ ਸੀ, ਕਿਉਂਕਿ ਉਸ ਸਮੇਂ ਦੇ ਵਿੱਚ ਜਿਹੜੇ ਬਹੁਤ ਹੀ ਵੱਡੇ ਇਹਦੇ ਪਲਾਹ ਦੇ ਜੰਗਲ ਸੀ। ਇਸ ਸਮੇਂ ਇਹ ਵੀ ਸਮਝਣਾ ਪੈਣਾ, ਇਸ ਪਿੰਡ ਦਾ ਜਿਹੜਾ ਨਾਮ ਹੈਗਾ ਪਲਾਹ, ਗੁਰੂ ਛੇਵੇਂ ਪਾਤਸ਼ਾਹ ਨੇ ਰੱਖਿਆ ਹੈਗਾ। ਤਾਂ ਉਸ ਤੋਂ ਬਾਅਦ ਇੱਕ ਪਲਾਹ ਸਾਹਿਬ ਗੁਰਦੁਆਰਾ ਹੈਗਾ, ਪਿੰਡ ਖੈਰਾਬਾਦ ਹੈਗਾ, ਅੰਮ੍ਰਿਤਸਰ ਦੇ ਕੋਲ ਹੈ, ਬਿਲਕੁਲ ਏਅਰਪੋਰਟ ਰੋਡ 'ਤੇ ਪੈਂਦਾ ਹੈਗਾ। ਉੱਥੇ ਇੱਕ ਗੁਰਦੁਆਰਾ ਪਲਾਹ ਸਾਹਿਬ ਮੌਜੂਦ ਆ, ਇਹ ਵੀ ਛੇਵੇਂ ਪਾਤਸ਼ਾਹ ਨਾਲ ਸੰਬੰਧਿਤ ਹੈਗਾ। ਅਸੀਂ ਉੱਥੇ ਗਏ ਨਹੀਂ ਹਜੇ ਤੱਕ, ਪਰ ਸਾਨੂੰ ਜਦੋਂ ਅਸੀਂ ਵੀਡੀਓ ਰਿਲੀਜ਼ ਕਰਦੇ, ਪਿਛਲੇ ਵਾਰ ਢੱਕ ਦੇ ਬਾਰੇ ਰਿਲੀਜ਼ ਕੀਤੀ ਸੀਗੀ, ਉਸ ਸਮੇਂ ਸਾਨੂੰ ਪਤਾ ਲੱਗਿਆ ਸੀਗਾ ਵੀ ਉੱਥੇ ਪਲਾਹ ਸਾਹਿਬ ਮੌਜੂਦ, ਪਰ ਸਾਨੂੰ ਕਾਲ ਆਈ ਸੀ ਵੀ ਸਾਨੂੰ ਪਲਾਹ ਦੇ ਰੁੱਖ ਚਾਹੀਦੇ, ਕਿਤੋਂ ਮਿਲ ਨਹੀਂ ਰਹੇ ਸੀ। ਉਹਨੂੰ ਜਦੋਂ ਵੀ ਅਸੀਂ ਅੰਮ੍ਰਿਤਸਰ ਗਏ, ਉਹਨਾਂ ਨੂੰ ਪਲਾਹ ਦੇ ਰੁੱਖ ਅਸੀਂ ਦੇਣੇ ਆ, ਤਿਆਰ ਸਾਡੇ ਕੋਲ ਪਏ ਹੈਗੇ ਆ।
ਤਾਂ ਇੱਕ ਸਾਡੇ ਜਿਹੜਾ ਮਕਸੂਦਰਾ ਪਿੰਡ ਜਿਵੇਂ ਹੈਗਾ, ਅਸੀਂ ਜ਼ਿਕਰ ਕੀਤਾ ਹੈਗਾ, ਜਿਹੜਾ ਮਕਸੂਦਰਾ ਪਿੰਡ ਹੈਗਾ, ਉੱਥੇ ਸਾਡਾ ਢੱਕੀ ਸਾਹਿਬ, ਤਪੋਵਨ ਢੱਕੀ ਸਾਹਿਬ ਗੁਰਦੁਆਰਾ, ਉਹ ਬਹੁਤ ਹੀ ਜ਼ਬਰਦਸਤ। ਕਾਫੀ ਜੇ ਢੱਕਾਂ ਦਾ ਜੰਗਲ ਦੇਖਣਾ ਤਾਂ ਉੱਥੇ ਜਾ ਕੇ ਆਪਾਂ ਬੈਸਟ ਦੇਖ ਸਕਦੇ ਹੈਗੇ। ਇਹ ਢੱਕ ਬਾਰੇ ਸੀ। ਹੁਣ ਆਪਾਂ ਗੱਲ ਆਉਂਦੇ ਹਾਂ ਫਲਾਹੀ ਬਾਰੇ, ਜਿਵੇਂ ਜ਼ਿਕਰ ਕੀਤਾ ਸੀਗਾ, ਫਲਾਹੀ ਨੂੰ ਫਲਾਹ ਬੋਲਦੇ ਆ, ਢੱਕ ਨੂੰ ਪਲਾਹ ਤੇ ਪਲਾਹੀ ਬੋਲ ਦਿੰਦੇ। ਇਹ ਆਪਾਂ ਜ਼ਿਕਰ ਕੀਤਾ ਸੀ ਵੀ ਇਹ ਡਿਫਰੈਂਸ ਸਮਝਣ ਲਈ ਇਹ ਦੋ ਰੁੱਖਾਂ ਦਾ ਜ਼ਿਕਰ ਕਰ ਰਹੇ ਹਾਂ। ਹੁਣ ਫਲਾਹੀ ਦਾ ਗੱਲ ਕਰਾਂਗੇ। ਫਲਾਹੀ ਬਾਰੇ, ਫਲਾਹੀ ਇੱਕ ਮਿਡਲ ਸਾਈਜ਼ ਡੈਸੀਡੂਅਸ ਤੇ ਕੰਡੇਦਾਰ ਰੁੱਖ ਆ। ਜਿਹੜਾ ਢੱਕ ਨੂੰ ਕੰਡੇ ਨਹੀਂ ਲੱਗਦੇ, ਇਹਨੂੰ ਕੰਡੇ ਲੱਗਦੇ ਹੈਗੇ ਆ ਔਰ ਬਹੁਤ ਹੀ ਛੋਟੇ ਪੱਤੇ ਹੁੰਦੇ ਆ। ਇਹ ਸਮਝਣਾ ਪੈਣਾ। ਇਹ ਵੀ ਬਹੁਤ ਹੀ ਸੋਕਾ ਸਹਾਰ ਲੈਂਦੀ ਫਲਾਹੀ ਵੀ, ਬਹੁਤ ਹੀ ਜ਼ਬਰਦਸਤ ਰੁੱਖ ਆ। ਇਹ ਬਠਿੰਡੇ ਦੇ ਵਿੱਚ ਲੱਖੀ ਜੰਗਲ ਪਿੰਡ ਆ, ਉੱਥੇ ਮਤਲਬ ਕਹਿੰਦਾ ਫਲਾਹੀ ਸਾਹਿਬ ਗੁਰਦੁਆਰਾ ਹੈਗਾ, ਬਹੁਤ ਹੀ। ਇਸ ਲਈ ਜਿਵੇਂ ਦੇਖ ਸਕਦੇ ਉਸ ਸਮੇਂ ਜਿਹੜੇ ਜਦੋਂ ਗੁਰੂ ਪਾਤਸ਼ਾਹ ਆਏ ਹੈਗੇ ਆ, ਦਸਵੇਂ ਪਾਤਸ਼ਾਹ ਸਥਾਨ ਹੈਗਾ, ਪਹਿਲੇ ਪਾਤਸ਼ਾਹ ਵੀ ਆਏ ਆ, ਉੱਥੇ ਜੰਗਲ ਸੀਗੇ ਫਲਾਹੀਆਂ ਦੇ। ਇਹ ਮਤਲਬ ਸਮਝਣਾ ਪੈਣਾ, ਉਸ ਜੰਗਲ ਸਾਨੂੰ ਇੰਡੀਕੇਟ ਕਰਦੇ ਉਹ ਜਿਹੜੇ ਸੁੱਕੇ ਇਲਾਕੇ ਆ ਜਿੱਥੇ ਪਾਣੀ ਦਾ ਸਾਧਨ ਨਹੀਂ ਸੀ ਕਿਸੇ ਸਮੇਂ, ਮਤਲਬ ਰੇਨ ਫੈਡ ਏਰੀਆ ਬੋਲਦੇ ਸੀ, ਰੇਨ ਦੇ ਸਹਾਰੇ ਉਹ ਜਿਹੜੀ ਖੇਤੀ ਹੁੰਦੀ ਸੀ, ਜੰਗਲ ਵੀ ਐਂ ਚੱਲਦੇ ਸੀਗੇ ਉਸ ਸਮੇਂ। ਉਸ ਸਮੇਂ ਦਾ ਜ਼ਿਕਰ ਆਉਂਦਾ ਹੈਗਾ। ਇਹ ਫੁੱਲ ਮਤਲਬ ਦਰਖਤ ਉਦੋਂ ਉਹ ਸੋਕੇ ਨੂੰ ਸਹਾਰ ਲੈਂਦੇ ਹੈਗੇ ਆ। ਤੇ ਫੁੱਲ ਜਿਹੜੇ ਹੈਗੇ ਆ ਕਰੀਮੀ ਚਿੱਟੇ ਰੰਗ ਦੇ ਫੁੱਲ ਲੱਗਦੇ, ਬਹੁਤ ਹੀ ਸੋਹਣੇ ਸੋਹਣੇ ਲੱਗਦੇ ਫੁੱਲ ਇਹਦੇ। ਅਪ੍ਰੈਲ ਮਈ 'ਚ ਫੁੱਲ ਲੱਗਦੇ ਹੈਗੇ ਆ। ਤੇ ਲੱਕੜ ਬਹੁਤ ਹੀ ਮਜ਼ਬੂਤ ਹੰਢਣਸਾਰ ਲੱਕੜ ਹੈ ਇਹਦੀ, ਮਤਲਬ ਗੱਡਿਆਂ ਦੇ ਪਹੀਏ ਹੋ ਗਏ, ਖੇਤੀ ਦੇ ਸੰਦ ਹੋ ਗਏ, ਕੋਹਲੂ ਹੋ ਗਏ। ਤਾਂ ਕਈ ਬਜ਼ੁਰਗ ਕਹਿੰਦੇ ਵੀ ਅਸੀਂ 12 ਸਾਲ ਦੇ ਬਾਅਦ ਲੱਕੜ ਦੀ ਮਤਲਬ ਕਹਿਣ ਦਾ ਆਰਾ ਵੀ ਵੱਢਦਾ ਨਹੀਂ ਸੀ। ਇਸ ਲਈ ਜੋ ਕੱਟ ਕੇ ਉਹਨੂੰ ਪਰਛੱਤੀਆਂ 'ਤੇ ਰੱਖਦੇ ਸੀ, ਕਦੇ ਵੀ ਗਲਦੀ ਨਹੀਂ, ਸਿਉਂਕ ਨਹੀਂ ਲੱਗਦੀ ਸੀ। ਜਦੋਂ ਮਨ ਕਰਦਾ ਸੀਗਾ, ਜਦੋਂ ਲਾਹ ਕੇ ਕੋਈ ਖੇਤੀ ਦੇ ਸੰਦ ਬਣਾਉਣੇ ਆ ਜਾਂ ਘਰ ਦਾ ਕੋਈ ਫਰਨੀਚਰ ਬਣਾਉਣਾ, ਉਸ ਸਮੇਂ ਫਲਾਹੀ ਨੂੰ ਵਰਤ ਲਿਆ ਜਾਂਦਾ ਸੀਗਾ। ਹੁਣ ਦਾਤਣ ਦਾ ਜ਼ਿਕਰ ਆਉਂਦਾ ਹੈਗਾ। ਦਾਤਣ ਸਾਡੇ ਬਹੁਤ ਸਾਰੇ ਰੁੱਖ ਜਿਹੜੀ ਦਾਤਣ ਦੇ ਕੰਮ ਆਉਂਦੇ, ਫਲਾਹੀ ਦੀ ਦਾਤਣ ਬੜੀ ਮਸ਼ਹੂਰ ਹੈਗੀ ਆ। ਤਾਂ ਇਹਦਾ ਜਿਹੜਾ ਫਲਾਹੀ ਦਾਤਣ ਤੋਂ ਇਲਾਵਾ ਕਿੱਕਰ ਹੋ ਗਿਆ, ਟਾਹਲੀ ਹੋ ਗਿਆ, ਰੇਰੂ ਹੋ ਗਿਆ, ਸੁਖਚੈਨ ਤੇ ਪੀਲੂ ਹੈਗਾ, ਇਹਨਾਂ ਦੀ ਜਿਹੜੀ ਦਾਤਣ ਵੀ ਕੀਤੀ ਜਾਂਦੀ, ਫਲਾਹੀ ਦਾਤਣ ਬੜੀ ਮਸ਼ਹੂਰ ਹੈਗੀ ਆ। ਉਸ ਤੋਂ ਬਾਅਦ ਸਾਡੇ ਪੁਰਾਣੇ ਸਮੇਂ ਜਿਹੜੀਆਂ ਕੁੜੀਆਂ ਸੀਗੀਆਂ, ਮਤਲਬ ਉਹਦੇ ਜਦੋਂ ਸਾਡਾ ਤੀਆਂ ਦਾ ਮੇਲੇ ਲੱਗਦੇ ਸੀ, ਆਪਦੇ ਘਰਾਂ 'ਚ ਵੀ ਫਲਾਹੀਆਂ ਲਾਈਆਂ ਹੁੰਦੀਆਂ ਸੀਗੀਆਂ, ਉਸ ਸਮੇਂ ਪੀਂਘਾਂ ਝੂਟਦੀਆਂ ਸੀਗੀਆਂ, ਇਹ ਵੀ ਜ਼ਿਕਰ ਆਉਂਦਾ ਹੈਗਾ। ਤੇ ਚਰਖਾ ਜਿਹੜੇ ਦਰਖਤ ਥੱਲੇ ਸੰਘਣੀ ਸੰਘਣੀ ਛਾਂ ਕਰਕੇ ਕੱਤਦੀਆਂ ਸੀਗੀਆਂ। ਇਹਦੀ ਗੂੰਦ ਵੀ ਜਿਹੜੀ ਮੈਂ ਢੱਕ ਦੀ ਗੂੰਦ ਜਿਵੇਂ ਵਰਤੀ ਜਾਂਦੀ, ਪੰਜੀਰੀ ਵਿੱਚ ਵਰਤੀ ਜਾਂਦੀ ਹੈਗੀ ਆ। ਤਾਂ ਉਹਨੂੰ ਮਤਲਬ ਅੰਮ੍ਰਿਤਸਰੀ ਗੰਬ ਬੋਲ ਦਿੰਦੇ ਆ ਮਤਲਬ। ਤਾਂ ਇਸ ਲਈ ਕਿਉਂਕਿ ਅੰਮ੍ਰਿਤਸਰ 'ਚੋਂ ਕਿਸੇ ਸਮੇਂ ਬਹੁਤ ਵੱਡੇ ਲੈਵਲ ਦੀ ਮਤਲਬ ਕਹਿੰਦਾ ਮਾਰਕੀਟ ਸੀਗੀ, ਉੱਥੇ ਇਹਨੂੰ ਵਿਕਦੀ ਸੀਗੀ। ਤਾਂ ਉੱਥੋਂ ਮਤਲਬ ਕਹਿੰਦਾ ਇਹ ਮਤਲਬ ਪਾਕਿਸਤਾਨ ਤੇ ਜਿਹੜਾ ਹੁਣ ਜਿਹੜਾ ਇਹ ਇੱਕ ਹੋਰ ਸਮਝਣਾ ਪੈਣਾ, ਇਹ ਰੁੱਖ ਹੈਗਾ, ਪੰਜਾਬ ਦਾ ਜਿਹੜਾ ਪੋਰਸ਼ਨ ਹੈਗਾ ਉੱਥੇ ਇਹਦੇ ਰੁੱਖ ਮਿਲਦੇ ਤੇ ਪਾਕਿਸਤਾਨ ਦਾ ਪੰਜਾਬ ਜਿਹੜਾ ਉੱਥੇ ਰੁੱਖ ਮਿਲਦੇ ਹੈਗੇ। ਇਸ ਲਈ ਉਹ ਅੰਮ੍ਰਿਤਸਰ ਦੇ ਵਿੱਚ ਕਿਸੇ ਸਮੇਂ ਜਿਹੜੀ ਜਦੋਂ ਐਕਸਚੇਂਜ ਹੁੰਦਾ ਸੀ ਸਿਸਟਮ, ਇਕੱਠੀ ਸੀ ਉਸ ਸਮੇਂ 'ਚ ਮਤਲਬ ਸਾਡੇ, ਤਾਂ ਕਰਕੇ ਅੰਮ੍ਰਿਤਸਰੀ ਗੰਮ ਬੋਲਦੇ ਨੇ, ਉਹ ਪੰਜੀਰੀ 'ਚ ਵਰਤਿਆ ਜਾਂਦਾ ਸੀਗਾ। ਇਹ ਲੋਅਰ ਬੈਕ ਪੇਨ ਵਾਸਤੇ ਬਹੁਤ ਹੀ ਜ਼ਬਰਦਸਤ ਸਿਸਟਮ ਹੈਗਾ। ਤੇ ਜਦੋਂ ਲੇਡੀ ਬੱਚੇ ਨੂੰ ਜਨਮ ਦਿੰਦੀ ਹੈਗੀ ਆ, ਉਸ ਸਮੇਂ ਇਹਨੂੰ ਪੰਜੀਰੀ 'ਚ ਪਾਇਆ ਤਾਂ ਕਿ ਉਹਦੀ ਹੈਲਥ ਜਿਹੜੀ ਹੈਗੀ ਆ, ਉਹਦਾ ਢਿੱਡ ਦਾ ਜਿਹੜਾ ਸਿਸਟਮ ਹੈਗਾ, ਉਹਦੀ ਜਿਹੜੀ ਮਾਈਕਰੋਫਲੋਰਾ ਹੈਗਾ ਪੇਟ ਦਾ, ਸਾਰਾ ਪੇਟ ਦੇ ਬਿਮਾਰੀਆਂ ਨੂੰ ਠੀਕ ਕਰਦਾ ਹੈਗਾ ਤੇ ਤਾਕਤ ਦਿੰਦਾ ਹੈਗਾ ਜੀ ਪੰਜੀਰੀ।
ਤੇ ਕੋਹੜ ਦੀ ਬਿਮਾਰੀ ਹੋ ਗਿਆ, ਇਹਨੂੰ ਠੀਕ ਕਰਦੀ ਹੈਗੀ ਹੈ। ਤੇ ਹੁਣ ਜਿਹੜਾ ਇੱਕ ਆਪਾਂ ਜ਼ਿਕਰ ਕਰਨਾ ਹੈਗਾ ਵੀ ਇਸ ਜਿਵੇਂ ਢੱਕ ਦੇ ਬਾਰੇ ਜ਼ਿਕਰ ਕੀਤਾ, ਕਿੱਥੇ ਕਿੱਥੇ ਸਾਨੂੰ ਮਿਲੇ ਹੈਗੇ ਆ, ਕਿਹੜੇ ਕਿਹੜੇ ਗੁਰੂ ਘਰ ਹੈਗੇ ਆ, ਅਸੀਂ ਇਹਦੇ ਬਾਰੇ ਫਲਾਹੀ ਦੇ ਵੀ ਰੁੱਖ ਅਸੀਂ ਦੇਖੇ ਹੈਗੇ ਆ, ਜਿੱਥੇ ਮਤਲਬ ਕਹਿਣ ਦਾ ਜਿਹੜੇ ਇੱਥੇ ਗੁਰੂ ਘਰ ਸਾਡੇ ਹੈਗੇ ਇਸ ਰੁੱਖ ਦੇ ਨਾਂ ਦੇ ਪਿੱਛੇ ਆ। ਪਹਿਲਾਂ ਆਪਾਂ ਜ਼ਿਕਰ ਕਰਾਂਗੇ ਗੁਰਦੁਆਰਾ ਫਲਾਹੀ ਸਾਹਿਬ, ਇੱਕ ਅਸੀਂ ਇੱਕ ਧੁਲੇ ਪਿੰਡ ਆ ਲੁਧਿਆਣੇ ਕੋਲ, ਤਾਂ ਉੱਥੇ ਦਸਵੇਂ ਪਾਤਸ਼ਾਹ ਦਾ ਸਥਾਨ ਹੈਗਾ। ਉੱਥੇ ਫਲਾਹੀ ਦੀ, ਪੁਰਾਣੀ ਫਲਾਹੀ ਦੀ ਮੁੱਢੀ ਮੌਜੂਦ ਆ, ਉਹਨੇ ਸੰਭਾਲੀ ਹੋਈ ਆ, ਲੋਕ ਦਰਸ਼ਨ ਕਰਦੇ ਆ ਤੇ ਕੁਛ ਫਲਾਹੀਆਂ ਉਹਨਾਂ ਨੇ ਲਾਈਆਂ ਹੋਈਆਂ। ਇੱਕ ਤਾਂ ਇਹ ਹੋ ਗਿਆ ਗੁਰਦੁਆਰਾ ਫਲਾਹੀ ਸਾਹਿਬ ਧੁਲੇ ਪਿੰਡ। ਉਸ ਤੋਂ ਬਾਅਦ ਗੁਰਦੁਆਰਾ ਮੈਂ ਲੱਖੀ ਜੰਗਲ ਦੀ ਗੱਲ ਕੀਤੀ ਸੀ, ਇਹ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ, ਉੱਥੇ ਗੁਰਦੁਆਰਾ ਫਲਾਹੀ ਸਾਹਿਬ ਮੌਜੂਦ ਆ, ਦਸਵੇਂ ਪਾਤਸ਼ਾਹ ਨਾਲ ਸੰਬੰਧਿਤ ਹੈਗਾ। ਉਸ ਤੋਂ ਬਾਅਦ ਇੱਕ ਸਾਡਾ, ਅਸੀਂ ਜਦੋਂ ਇਧਰਲੇ ਪਾਸੇ ਗਏ, ਬਟਾਲੇ ਸਾਈਡ ਗਏ, ਗੁਰਦਾਸਪੁਰ ਸਾਈਡ ਗਏ, ਉੱਥੇ ਸਰ ਗੁਰਦੁਆਰਾ ਫਲਾਹੀ ਸਾਹਿਬ ਮੌਜੂਦ ਆ, ਵਡਾਲਾ ਗ੍ਰੰਥੀਆਂ ਪਿੰਡ ਆ, ਉੱਥੇ ਪਹਿਲੇ ਪਾਤਸ਼ਾਹ ਨਾਲ ਸੰਬੰਧਿਤ ਇਹ ਮਤਲਬ ਕਹਿਣ ਦਾ ਮਤਲਬ ਜ਼ਿਕਰ ਆਉਂਦਾ ਹੈਗਾ ਗੁਰਦੁਆਰਾ ਫਲਾਹੀ ਸਾਹਿਬ ਦਾ। ਇੱਕ ਜਦੋਂ ਅਸੀਂ ਹੁਸ਼ਿਆਰਪੁਰ ਜਾਂਦੇ ਹਾਂ, ਉੱਥੇ ਫਲਾਹੀ ਪਿੰਡ ਸਾਨੂੰ ਦਿਖਦਾ ਹੈਗਾ। ਇਹ ਸਮਝਣਾ ਪੈਣਾ ਨਾ, ਫਲਾਹੀ ਪਿੰਡ ਹੈਗਾ ਪਰ ਪਿੰਡ ਦੇ ਕਿਸੇ ਲੋਕਾਂ ਨੂੰ ਪਤਾ ਨਹੀਂ ਫਲਾਹੀ ਸਾਡਾ ਪਿੰਡ ਦਾ ਨਾਮ ਕਿਉਂ ਆ। ਮਤਲਬ ਇਹ ਸਾਡਾ ਤਰਾਸਦੀ, ਕਿਸੇ ਯੰਗ ਜਨਰੇਸ਼ਨ ਤੋਂ ਪਤਾ ਹੀ ਕਿ ਬਜ਼ੁਰਗਾਂ ਨੂੰ ਨਹੀਂ ਪਤਾ ਹੈਗਾ। ਇੱਕ ਅੱਧੀ ਲੇਡੀ ਨੂੰ ਪਤਾ ਸੀ, ਉੱਥੇ ਗੱਲ ਕੀਤੀ, ਸਾਨੂੰ ਦੱਸਿਆ ਵੀ ਹਾਂ ਅਸੀਂ ਛੋਟੇ ਪੱਤੇ ਸੀ, ਕੰਡਿਆ ਰੁੱਖ ਸੀ, ਉੱਥੋਂ ਸਾਨੂੰ ਪਤਾ ਲੱਗਿਆ ਵੀ ਉਹਨੂੰ ਪਤਾ ਹੈਗਾ ਕਿਸੇ ਇੱਕ ਦੋ ਲੇਡੀਜ਼ ਨੂੰ, ਪਰ ਰੁੱਖ ਕੋਈ ਵੀ ਨਹੀਂ ਹੈਗਾ ਫਲਾਹੀ ਦਾ। ਇਹ ਬਹੁਤ ਵੱਡਾ ਇੱਕ ਸਾਡਾ ਸਿਸਟਮ ਹੈਗਾ, ਉੱਥੇ ਬਿਲਕੁਲ ਹੀ ਹੋਰ ਹੀ ਤਰ੍ਹਾਂ ਦੇ ਮਤਲਬ ਡੇਕਾਂ ਤੋਂ ਲੈ ਕੇ ਮਾੜਾ ਮੋਟਾ ਰੁੱਖ ਹੋਰ ਤਰ੍ਹਾਂ ਦੇ ਹੈਗੇ, ਅਦਰਵਾਈਜ਼ ਇਸ ਤਰ੍ਹਾਂ ਦੇ ਨੇਟਿਵ ਰੁੱਖ ਕੋਈ ਨਹੀਂ ਹੈਗੇ। ਉਸ ਤੋਂ ਬਾਅਦ ਅਸੀਂ ਫਲਾਹੀਆਂ ਦੇ ਜੰਗਲ ਦੇਖੇ ਦੋ ਜਗ੍ਹਾ ਤੇ। ਮੋਗੇ ਜ਼ਿਲ੍ਹੇ 'ਚ ਅਸੀਂ ਜਦੋਂ ਸਾਡੀ ਸਿਸਟਮ ਗਿਆ, ਉੱਥੇ ਇੱਕ ਲੋਹਗੜ੍ਹ ਪਿੰਡ ਆ, ਉੱਥੇ ਫਲਾਹੀਆਂ ਵਾਲਾ ਬਾਬਾ, ਮਤਲਬ ਕਿਸੇ ਮਤਲਬ ਸਾਡੇ ਪੀਰ ਦੀ ਜਗ੍ਹਾ, ਉੱਥੇ ਫਲਾਹੀਆਂ ਵਾਲਾ ਬਾਬਾ ਜ਼ਿਕਰ ਆਉਂਦਾ ਤੇ ਬਹੁਤ ਸਾਰਾ ਫਲਾਹੀਆਂ ਦੇ ਰੁੱਖ ਸਾਨੂੰ ਦੇਖਣ ਨੂੰ ਮਿਲਦੇ ਆ। ਉਸ ਇੱਕ ਝਿੜੀ ਸ਼ਰੀਫ ਨਾਲ ਹੀ ਇੰਦਗੜ੍ਹ ਪਿੰਡ ਆ ਮੋਗੇ ਦੇ, ਉੱਥੇ ਸਾਨੂੰ ਬਹੁਤ ਸਾਰੀਆਂ ਪੁਰਾਣੀਆਂ ਫਲਾਹੀਆਂ, ਸਾਲਾਂ ਮਤਲਬ 100-100 ਸਾਲ ਪੁਰਾਣੀਆਂ ਫਲਾਹੀਆਂ ਦਿਖਦੀਆਂ ਹੈਗੀਆਂ। ਇਹ ਅਸੀਂ ਦੋ ਜੰਗਲ ਦੇਖੇ ਫਲਾਹੀਆਂ ਦੇ। ਤਾਂ ਇਹ ਸਾਡਾ ਜ਼ਿਕਰ ਕਰਨ ਦਾ ਇਹੀ ਮਕਸਦ, ਦੋ ਸਾਡੇ ਬਹੁਤ ਹੀ ਇੰਪੋਰਟੈਂਟ ਵਿਰਾਸਤੀ ਰੁੱਖ ਪੰਜਾਬ ਦੇ ਜਿਹੜੇ ਹੈਗੇ ਆ, ਇਹ ਢੱਕ ਜਿਹਨੂੰ ਅਸੀਂ ਪਲਾਹ ਬੋਲਦੇ ਹਾਂ, ਪਲਾਹੀ ਬੋਲ ਦਿੰਦੇ ਆ, ਮਤਲਬ ਕੇਸੂ ਬੋਲਦੇ ਆ, ਪਲਾਸ਼ ਬੋਲਦੇ ਆ, ਤੇ ਇੱਕ ਪਾਸੇ ਸਾਡੀ ਫਲਾਹੀ ਜਿਹਨੂੰ ਫਲਾਹ ਬੋਲਦੇ ਆ। ਤਾਂ ਇਹ ਰੁੱਖ ਸਾਡੇ ਪੰਜਾਬ ਦੀ ਜਿਹੜੀ ਕਲਾਈਮੇਟ ਵਾਸਤੇ ਬਹੁਤ ਹੀ ਜ਼ਬਰਦਸਤ ਰੁੱਖ ਆ, ਢੁਕਵੇਂ ਰੁੱਖ ਆ। ਤਾਂ ਜਿਵੇਂ ਅਸੀਂ ਬੇਨਤੀਆਂ ਹਰ ਵਕਤ ਕਰਦੇ ਹੁੰਦੇ ਹਾਂ, ਸਾਡੀ ਨਰਸਰੀ ਹੈਗੀ ਹੈ ਫਾਊਂਡੇਸ਼ਨ ਦੀ, ਇਹ ਇਕਲੌਤੀ ਨਰਸਰੀ ਜਿੱਥੇ ਕਿ ਸਾਰੇ ਜਿਹੜੇ ਇਹ ਫਲਾਹੀਆਂ ਹੋਈਆਂ, ਰੇਰੂ ਹੋਏ, ਜੰਡ ਹੋਏ, ਇਹ ਸਾਰੇ ਤਿਆਰ ਹੋ, ਕਿੱਕਰਾਂ, ਦੇਸੀ ਕਿੱਕਰਾਂ ਕੋਈ ਨਹੀਂ ਤਿਆਰ ਕਰਦਾ, ਉਹ ਸਾਰੇ ਅਸੀਂ ਤਿਆਰ ਕਰਦੇ। ਕਿਸੇ ਪ੍ਰਾਈਵੇਟ ਨਰਸਰੀ 'ਚ ਕੋਈ ਨਹੀਂ ਮਿਲਣਗੇ ਰੁੱਖ ਜਿਹੜੇ ਮੈਂ ਜ਼ਿਕਰ ਕੀਤਾ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੇ ਵਿੱਚ ਹੁਣ ਬਰਸਾਤ ਦਾ ਮੌਸਮ ਆਉਣ ਵਾਲਾ ਹੈਗਾ, ਤਾਂ ਆਪਣੀ ਜ਼ਮੀਨਾਂ ਆਇਡੈਂਟੀਫਾਈ ਕਰੀਏ। ਸਾਡੀਆਂ ਟੀਮਾਂ ਮਾਲਵੇ ਦੇ ਵਿੱਚ ਹਰ ਜਗ੍ਹਾ 'ਤੇ ਮੌਜੂਦ ਆ, ਤਾਂ ਉੱਥੇ ਸਾਡੇ ਕੋਆਰਡੀਨੇਟਰ ਦਾ ਅਸੀਂ ਨੰਬਰ ਸ਼ੇਅਰ ਕਰਦੇ, ਸਾਨੂੰ ਵੀਡੀਓ ਦੇਖ ਕੇ ਸੰਪਰਕ ਕਰੋਗੇ। ਤਾਂ ਬਹੁਤ ਹੀ ਟੈਕਨੀਕਲ ਤਰੀਕਾ ਸਾਡਾ ਲਾਉਣ ਦਾ ਹੈਗਾ, ਇਹ ਸਮਝਣਾ ਪੈਣਾ, ਬਾਹਲੀ ਕਾਹਲੀ ਨਾ ਕੀਤੀ ਜਾਵੇ। ਅਸੀਂ ਪਹਿਲਾਂ ਇੱਕ ਸਰਵੇ ਹੁੰਦਾ, ਉਦੋਂ ਲੈਂਡ ਲੱਭਦੇ ਹਾਂ, ਫਿਰ ਉੱਤੇ ਮਨਰੇਗਾ 'ਚ ਪਾਸ ਕਰਾਉਣਾ, ਫਿਰ ਜਾ ਕੇ ਪਲਾਂਟੇਸ਼ਨ ਹੁੰਦੀ ਆ। ਇਸ ਲਈ ਬੇਨਤੀ ਇਹ ਹੈਗੀ ਵੀ ਆਪਾਂ ਬਰਸਾਤ ਦੇ ਵਿੱਚ ਜ਼ਿਆਦਾ ਕਾਹਲੀ ਨਾ ਕਰੀਏ। ਸਾਨੂੰ ਪਤਾ ਹੈਗਾ ਸਾਰੇ ਬੰਦੇ ਰੁੱਖ ਲਾਉਣਾ ਚਾਹੁੰਦੇ ਆ, ਪਰ ਉਹਨੂੰ ਇੱਕ ਟੈਕਨੀਕਲ ਤਰੀਕੇ ਨਾਲ ਲਾਵਾਂਗੇ, ਸਾਡੀ ਸਰਵਾਈਵਲ ਪਰਸੈਂਟੇਜ ਹੈਗੀ ਵਧੂਗੀ। ਇੰਨੇ ਸ਼ਬਦ ਕਹਿੰਦਾ ਇੱਕ ਵਾਰ ਫਿਰ ਤੋਂ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਧਰਤੀ ਦਾ ਰਕਬਾ ਜਿਹੜਾ ਜੰਗਲਾਂ ਹੇਠ ਆ ਬਹੁਤ ਘੱਟ ਆ, ਉਹਨੂੰ ਇੰਪਰੂਵ ਕਰਨ ਵਾਸਤੇ ਵੱਧ ਤੋਂ ਵੱਧ ਰੁੱਖ ਲਾਈਏ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।